ਸਤਿ ਸ਼੍ਰੀ ਅਕਾਲ ਦੋਸਤੋ, ਝੋਟੀਆਂ ਤਿੰਨ ਵਿਕਾਊ ਆ ਪਿੰਡ ਲਾਲਿਆਣਾ ਤਲਵੰਡੀ ਸਾਬੋ ਦੇ ਨਾਲ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਬਾਈ, ਆਹ ਝੋਟੀ?
ਇਹ ਦੂਜੇ ਸੂਏ ਆ ਬਾਈ।
ਦੂਜੇ ਸੂਏ ਆ।
5 ਕੁ ਦਿਨ ਰਹਿ ਗਏ ਇਹਦੇ ਪੂਰੇ ਹੋਣ ਦੇ।
ਅੱਛਾ ਜੀ। ਹਾਂਜੀ।
2-4 ਦਿਨ ਕੋਈ ਉੱਤੋਂ ਦੀ ਲੈ ਜੂਗੀ।
ਹਾਂ।
ਵਧੀਆ ਤਿਆਰ ਹੈਗੀ।
ਹਾਂਜੀ।
ਤੇ 10 ਕੁ ਕਿਲੋ ਦੁੱਧ ਪਾ ਦੂ ਬਾਈ ਇਹ।
10 ਕਿਲੋ ਦੁੱਧ ਮਤਲਬ ਪਹਿਲੇ ਸੂਏ ਨੇ?
ਹਾਂ, 8-9 ਕਿਲੋ ਤੋਂ ਚੱਲੀ ਹੈ, ਬਸ ਲੀਟਰ 2 ਲੀਟਰ ਹੋਰ ਦੇ ਦੂ। ਇਸ ਸੂਏ ਪਹਿਲਾਂ ਨਾਲੋਂ ਵਧੀਆ ਤਿਆਰ ਹੋਈ ਹੈ।
ਠੀਕ ਹੈ ਬਾਈ।
ਹਾਂਜੀ।
ਤੇ ਆਹ?
ਇਹ ਤੀਜੇ ਸੂਏ ਆ ਬਾਈ।
ਤੀਜੇ ਸੂਏ ਆ ਇਹ।
ਹਾਂ, ਇਹ ਘਰ ਦੀਆਂ ਹੀ ਹੈ ਤਿੰਨੇ।
ਘਰ ਦੀਆਂ ਹੀ ਆ ਤਿੰਨੇ।
ਹਾਂ, ਇਹ ਤੀਜੇ ਸੂਏ ਸੂਣਾ ਇਹਨੇ।
ਹਾਂ।
ਇਹ 10 ਤੋਂ 12 ਕਿਲੋ ਪਾ ਦੂ ਬਾਈ।
ਇਹ 10 ਤੋਂ 12 ਕਿਲੋ ਦੁੱਧ।
ਇਹਦੇ ਹੀ 5 ਕੁ ਦਿਨ ਰਹਿ ਗਏ ਸੂਣ ਦੇ।
ਇਹਦੇ ਹੀ 5 ਦਿਨ ਰਹਿ ਗਏ। ਇਹ ਥੋੜੀ ਜਿਹੀ ਮੈਨੂੰ ਲੱਗਦਾ ਕੱਚੀ ਆ ਹਲੇ, ਹਨਾ?
ਬਸ 2-4 ਦਿਨ ਉੱਤੋਂ ਦੀ ਲੈ ਜੂ ਕੋਈ ਬਾਈ।
ਠੀਕ ਆ।
ਹਾਂ, ਉਵੇਂ ਤਿਆਰ ਆ, ਠੀਕ ਆ, ਸਮਝ ਗਏ। ਘਰ ਦੀ ਹੈ ਇਹ ਤਿੰਨੇ ਜਾਨਵਰ ਆਪਣੇ।
ਠੀਕ ਆ। ਤੇ ਆਹ?
ਵਪਾਰ ਵਪੂਰ ਦਾ ਹੈ ਨਹੀਂ ਸਿਸਟਮ।
ਤੇ ਆਹ?
ਤੇ ਇਹ ਆਪਣੇ ਚੌਥੇ ਸੂਏ ਆ।
ਠੀਕ ਆ।
ਹਾਂ, ਇਹਦੇ ਵੀ ਬਸ 4-5 ਦਿਨ ਇਹ ਹੋਈ ਪਈ ਆ ਤਿਆਰ ਜਮਾ।
ਅੱਛਾ।
ਇਹਦਾ ਉਹਨਾਂ ਨਾਲੋਂ ਥੋੜਾ ਦੁੱਧ ਦਾ ਰਿਕਾਰਡ ਜ਼ਿਆਦੇ ਆ।
ਠੀਕ ਆ।
ਇਹ 18 ਤੋਂ 20 ਲੀਟਰ ਦੇ ਵਿਚਾਲੇ ਰਹੂਗੀ ਇਸ ਵਾਰੀ। ਉਹ ਸੇਵਾ ਤੇ ਹੈ, 18 ਕਰਦੀ ਹੈ, 20 ਕਰਦੀ ਹੈ।
ਲੈ ਵੀ ਕਿਰਾਂ 18 ਲੀਟਰ ਵਾਲੀ ਦਾ ਰੇਟ ਦੱਸ ਦੇ ਬਈ।
ਇਹਦਾ ਹੈਗਾ 180।
ਅੱਛਾ।
ਬਾਕੀ ਮੌਕੇ ਤੇ ਹੋ ਜੂ।
ਬਾਕੀ ਤੇ ਉਹਦਾ ਆਪਣੀ ਦਾ?
ਇਹ ਜਿਹੜੀ ਦੂਜੇ ਸੂਏ ਆ, ਇਹਦਾ ਹੈਗਾ 120।
ਹਾਂ, 120।
ਹਾਂ, ਉਹਦਾ 130 ਹੈ ਜਿਹੜੀ ਤੀਜੇ ਸੂਏ ਆ।
ਤੀਜੇ ਸੂਏ ਵਾਲੀ ਦਾ 130। ਲੈ ਵੀ ਸੱਜਣੋ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਪੇਮੈਂਟ ਆਪਣਾ ਤੁਸੀਂ ਕਨਫਰਮ ਕਰ ਸਕਦੇ ਹੋ। ਜੇ ਵੀ ਕਿਸੇ ਵੀਰ ਨੇ ਲੈਣਾ ਨੰਬਰ, ਬਾਈ ਨਾਲ ਗੱਲ ਕਰ ਸਕਦੇ ਹੋ। ਬਾਈ ਦਾ ਨਾਮ ਆ ਸੰਦੀਪ ਸਿੰਘ।
ਹਾਂ।